ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ, ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਇੱਧਰ ਲਾਉਣ ਲੱਗੇ ਹਾਂ ਜੀ ਸੁੱਚ, ਆਪਾਂ ਚਲਾਉਣੇ ਆ ਚੁੱਲ੍ਹਾ ਬਿਜਲੀ ਵਾਲਾ। ਤੇ ਆਪਾਂ ਇੱਧਰ ਪਾਉਣ ਲੱਗੇ ਹਾਂ ਰਾਜਮਾਂਹ ਇਹਦੇ ਵਿੱਚ। ਆਪਾਂ ਇਹਨਾਂ ਨੂੰ ਇਹਦੇ ਤੇ ਰਿੱਝਣੇ ਧਰਦੇ ਹਾਂ। ਤੇ ਲਓ ਜੀ, ਨਮਕ ਆਪਣਾ ਇਹਦੇ ਵਿੱਚ ਪਾਇਆ ਹੋਇਆ, ਆਪਾਂ ਇਹਨਾਂ ਨੂੰ ਢੱਕ ਦਿੰਦੇ ਹਾਂ। ਇੰਨੇ ਚਿਰ 'ਚ ਆਪਾਂ ਪਿਆਜ਼ ਚੀਰਦੇ ਹਾਂ, ਲਸਣ, ਅਦਰਕ। ਤੇ ਲਓ ਜੀ, ਇੱਧਰ ਆਪਾਂ ਪਿਆਜ਼ ਚੀਰਨ ਲੱਗੇ ਹਾਂ। ਤੇ ਲਓ ਜੀ, ਇੱਧਰ ਆਪਣੇ ਕੱਪੜੇ ਪਾਏ ਹੋਏ ਆ ਮਸ਼ੀਨ 'ਚ, ਉਹਨੂੰ ਗੇੜਾ ਹੋਰ ਦੇ ਦਈਏ। ਲਓ ਜੀ, ਇੱਧਰ ਆਪਾਂ ਅਦਰਕ ਚੀਰਦੇ ਹਾਂ, ਥੋੜ੍ਹਾ ਜਿਹਾ ਇਹ ਵੀ ਪਾ ਲਈਏ ਤਾਂ ਗਰਮੀ ਬਹੁਤ ਜ਼ਿਆਦਾ ਹੈ। ਚਲੋ ਪਿਆਜ਼ ਸੀਗਾ, ਅਦਰਕ। ਆਪਾਂ ਇਹਨੂੰ ਕਰਦੇ ਹਾਂ ਗ੍ਰੈਂਡ। ਤੇ ਲਓ ਜੀ, ਇੱਧਰ ਆਪਾਂ ਲਸਣ ਤੇ ਅਦਰਕ, ਇੱਧਰ ਆਪਾਂ ਪਿਆਜ਼ ਕੱਟ ਲਿਆ, ਇੱਧਰ ਹਰੀ ਮਿਰਚ। ਤੇ ਲਓ ਜੀ, ਆਪਾਂ ਇੱਧਰ ਇਹ ਅਦਰਕ, ਲਸਣ ਤੇ ਪਿਆਜ਼ ਆਪਾਂ ਇਹਨਾਂ ਨੂੰ ਚੀਰਦੇ ਹਾਂ, ਗ੍ਰਾਈਂਡ ਕਰਦੇ ਹਾਂ। ਚੀਰ ਤਾਂ ਲੈਤੇ, ਬਰੀਕ ਬਰੀਕ ਕੱਟ ਲਿਆ ਆਪਾਂ ਇਹ। ਆਪਾਂ ਇਹਨੂੰ ਹੁਣ ਗ੍ਰਾਈਂਡ ਕਰਦੇ ਹਾਂ ਇਹਦੇ ਵਿੱਚ। ਆਪਾਂ ਵਿੱਚ ਹੀ ਮਿਰਚਾਂ ਵੀ ਵਿੱਚ ਹੀ ਪਾ ਲੈਂਦੇ ਹਾਂ। ਥੋੜ੍ਹੇ ਜਿਹੇ ਪਿਆਜ਼ ਪਾ ਲੈਣੇ, ਦੋ ਤਿੰਨ ਵਾਰਾਂ 'ਚ ਗ੍ਰਾਈਂਡ ਕਰ ਲਵਾਂਗੇ ਆਪਾਂ। ਥੋੜ੍ਹੇ ਥੋੜ੍ਹੇ ਪਾ ਕੇ ਇਹਦੇ ਵਿੱਚ ਵਧੀਆ ਹੋ ਜਾਂਦੇ ਆ ਗ੍ਰਾਈਂਡ।
ਤੇ ਲਓ ਜੀ, ਇੱਧਰ ਆਪਾਂ ਕਰ ਲਿਆ ਮਸਾਲਾ ਗ੍ਰੈਂਡ ਤੇ ਆਪਾਂ ਇਹਨੂੰ ਕੱਢਦੇ ਹਾਂ। ਤੇ ਆਪਾਂ ਇੱਧਰ ਰੱਖ ਲਿਆ ਕੁੱਕਰ। ਆਪਾਂ ਗੈਸ ਸਲੋ ਫਲੇਮ ਤੇ ਕੀਤਾ ਹੋਇਆ, ਆਪਾਂ ਵੱਧ ਕਰ ਲੈਂਦੇ ਹਾਂ ਇਹਨੂੰ। ਤੇ ਲਓ ਜੀ, ਆਪਾਂ ਇੱਧਰ ਪਾ ਲਿਆ ਘਿਓ। ਤੇ ਲਓ ਜੀ, ਇੱਧਰ ਪਾ ਲਿਆ ਆਪਾਂ ਜੀਰਾ। ਆਪਾਂ ਬਣਾਉਣ ਲੱਗੇ ਹਾਂ ਰਾਜਮਾਂਹ ਦੀ ਦਾਲ। ਤੇ ਇੱਧਰ ਆਪਾਂ ਪਾਉਣ ਲੱਗੇ ਹਾਂ ਲੂਣ, ਮਿਰਚ, ਮਸਾਲਾ। ਆਪਾਂ ਮਿਰਚ ਥੋੜ੍ਹੀ ਪਾਵਾਂਗੇ, ਮਿਰਚ ਆਪਾਂ ਹਰੀ ਪਾਈ ਹੋਈ ਹੈ ਬਹੁਤ। ਲੂਣ ਵੀ ਆਪਾਂ ਘੱਟ ਹੀ ਪਾਵਾਂਗੇ, ਨਮਕ ਇਹ ਵੀ ਆਪਾਂ ਪਹਿਲਾਂ ਪਾਇਆ ਹੋਇਆ ਹੈਗਾ। ਤੇ ਲਓ ਜੀ, ਆਪਾਂ ਇਹਨੂੰ ਇਹਦੇ ਵਿੱਚ ਗ੍ਰਾਈਂਡ ਕਰਿਆ ਹੋਇਆ ਪਾਉਂਦੇ ਹਾਂ ਪਿਆਜ਼, ਲਸਣ ਤੇ ਮਿਰਚਾਂ। ਤੇ ਲਓ ਜੀ, ਆਪਾਂ ਇੱਧਰ ਪਾ ਲਿਆ ਲੂਣ, ਮਿਰਚ, ਮਸਾਲਾ। ਤੇ ਆਪਾਂ ਇੱਧਰ ਆਪਣੇ ਪਿਆਜ਼ ਭੁੱਜ ਚੁੱਕੇ ਆ ਤੇ ਆਪਾਂ ਇਹ ਪਾਉਣ ਲੱਗੇ ਆ ਵਿੱਚ। ਤੇ ਲਓ ਜੀ, ਆਪਾਂ ਇਹ 'ਚ ਪਾਉਣਾ ਥੋੜ੍ਹਾ ਜਿਹਾ ਪਾਣੀ। ਤੇ ਆਪਾਂ ਇਹਨੂੰ ਹੁਣ ਮਸਾਲੇ ਨੂੰ ਰਿੱਝ ਲੈਣ ਦਿਓ। ਰਿੱਝ ਗਿਆ ਜਦੋਂ ਆਪਾਂ ਫੇਰ ਪਾਵਾਂਗੇ ਇਹਦੇ ਵਿੱਚ। ਆਪਾਂ ਦਾਲ ਵਿੱਚ ਫੇਰ ਪਾਵਾਂਗੇ, ਹਜੇ ਮਸਾਲਾ ਰਿੱਝ ਲੈਣ ਦਿਓ। ਤੇ ਆਪਣੀ ਇਹ ਰਾਜਮਾਂਹ ਬਣ ਚੁੱਕੇ ਆ ਬਹੁਤ ਵਧੀਆ। ਇਹ ਰਾਤ ਦੇ ਭਿਉਂਤੇ ਹੋਏ ਸੀ। ਤੇ ਇਹ ਬਹੁਤ ਪੋਲੇ ਹੋਏ ਪਏ ਆ। ਇੱਕ ਅੱਧੀਆਂ ਆਪਾਂ ਸੀਟੀਆਂ ਮਰਵਾ ਦਿਆਂਗੇ ਇਹਦੀਆਂ।
ਤੇ ਲਓ ਜੀ, ਆਪਾਂ ਥੋੜੇ ਜਿਹੇ ਰਾਜਮਾਂਹ ਆਪਾਂ ਗ੍ਰਾਈਂਡ ਕਰਦੇ ਹਾਂ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਹਿਲੀ ਵਾਰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇੱਧਰ ਆਪਾਂ ਕਰ ਲਏ ਗ੍ਰੈਂਡ ਰਾਜਮਾਂਹ। ਤੇ ਲਓ ਜੀ, ਆਪਾਂ ਇੱਧਰ ਗ੍ਰਾਈਂਡ ਕਰ ਲਏ ਇਹ ਰਾਜਮਾਂਹ ਤੇ ਆਪਾਂ ਹੁਣ ਇਹਦੇ ਵਿੱਚ ਪਾਉਣੇ ਆ। ਤੇ ਇੱਧਰ ਆਪਣਾ ਮਸਾਲਾ ਰਿੱਝ ਚੁੱਕਿਆ। ਘਿਓ ਛੱਡ ਗਿਆ ਵਧੀਆ। ਤੇ ਆਪਾਂ ਹੁਣ ਇਹਦੇ ਵਿੱਚ ਪਾਉਣੇ ਆ ਥੋੜਾ ਜਿਹਾ ਪਾਣੀ। ਪਾਣੀ ਆਪਾਂ ਇੱਕ ਵਾਰੀ ਖੁੱਲਾ ਜਿਹਾ ਪਾ ਦਿੰਦੇ ਆ, ਬਿੰਦੇ ਬਿੰਦੇ ਪਾਣੀ ਪਾਉਣ ਨਾਲੋਂ। ਤੇ ਆਪਾਂ ਹੁਣ ਇਹਦੇ ਵਿੱਚ ਪਾਉਣੇ ਆ ਗ੍ਰਾਈਂਡ ਕਰੇ ਹੋਏ ਰਾਜਮਾਂਹ। ਤੇ ਲਓ ਜੀ, ਆਪਾਂ ਹੁਣ ਆ ਵੀ ਰਾਜਮਾਂਹ ਇਹਦੇ ਵਿੱਚ ਪਾ ਦਿੰਨੇ ਆ। ਆਪਾਂ ਨੂੰ ਥੱਲੇ ਲਾ ਕੇ ਪਾਵਾਂਗੇ। ਤੇ ਲਓ ਜੀ, ਆਪਾਂ ਇਹਨੂੰ ਉੱਪਰ ਢੱਕ ਦਿੰਦੇ ਹਾਂ।
ਤੇ ਲਓ ਜੀ, ਆਪਾਂ ਇਹਨੂੰ ਲਾਤਾ ਢੱਕਣ ਤੇ ਆਪਾਂ ਇਹਨਾਂ ਦੋ ਵਿਸਲਾਂ ਮਰਵਾਉਣੇ ਆ। ਤੇ ਲਓ ਜੀ, ਇਧਰ ਆਪਣੀ ਰਾਜਮਾਂਹ ਦੀ ਦਾਲ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ। ਤੇ ਆਪਾਂ ਇਹਨੂੰ ਡੋਂਗੇ ਵਿੱਚ ਕੱਢਦੇ ਹਾਂ। ਤੇ ਲਓ ਜੀ, ਆਪਾਂ ਇਹ ਦਾਲ ਡੋਂਗੇ ਵਿੱਚ ਕੱਢ ਦਿੱਤੀ ਤੇ ਆਪਾਂ ਬਣਾਈ ਹੈ ਬਿਨਾਂ ਆਲੂਆਂ ਤੋਂ ਰਾਜਮਾਂਹ ਦੀ ਦਾਲ, ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ। ਆਪਾਂ ਆਲੂ ਨਹੀਂ ਪਾਏ ਵਿੱਚ ਇਹਦੇ, ਬਿਨਾਂ ਆਲੂਆਂ ਤੋਂ ਬਣਾਈ ਹੈ। ਤੇ ਲਓ ਜੀ, ਆਪਾਂ ਇੱਧਰ ਬਣਾਉਣੇ ਆ ਰੋਟੀ। ਤੇ ਲਓ ਜੀ, ਆਪਾਂ ਹੁਣ ਟਾਈਮ ਸ਼ਾਮ ਦੇ ਸੱਤ ਵੱਜ ਚੁੱਕੇ ਆ ਤੇ ਆਪਾਂ ਬਣਾਉਣ ਲੱਗੇ ਆ ਰੋਟੀ। ਤੇ ਲਓ ਜੀ, ਆਪਾਂ ਰੋਟੀ ਉੱਪਰ ਹੀ ਚੋਪੜ ਦਿੰਨੇ ਆਂਗੇ। ਤੇ ਲਓ ਜੀ, ਆਪਾਂ ਇੱਧਰ ਲੈ ਲਈਆਂ ਰੋਟੀਆਂ ਰਾਤ ਵਾਲੀਆਂ ਵੇਹੀਆਂ ਤੇ ਆਪਾਂ ਇਹ ਪਾਉਣੇ ਆ ਮੁਰਗਿਆਂ ਨੂੰ। ਆਪਾਂ ਇੱਥੇ ਟੁਕੜੇ ਕਰਦੇ ਆ ਛੋਟੇ ਛੋਟੇ। ਲਓ ਜੀ, ਆਪਾਂ ਇੱਧਰ ਮੁਰਗਿਆਂ ਨੂੰ ਛੱਡਦੇ ਆ।